ਪੜਦੇ। ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਆ ਮੇਰੇ।
ये क्यों बोलत यहाँ से?
ਮੈਂ ਅੱਜ ਨਾ ਮੈਂ ਨਾ ਠੀਕ ਨਹੀਂ ਹੈਗੀ।
हाँ।
पता क्या हुआ?
हाँ।
मैं नहीं बताऊंगी।
तबीयत सही नहीं है।
हाँ, तबीयत सही नहीं है थोड़ा सा ना।
बताई कहाँ से तू?
नहीं।
तबीयत सही है नहीं, बताई कहाँ से?
<coughs> तो नहीं नहीं, ਢਿੱਡ सा दुख रहा है थोड़ा सा, है ना? वो कल डोसा डोसा खा लिया ना, बाहर का खाना खाना नहीं चाहिए। तो ਅੱਜ ਵਰਿੰਦਰ ਨਾ ਦੇ ਹੈਗਾ ਭੋਗ ਆਪਣੇ ਮਹੱਲੇ ਵਿੱਚ ਹੀ ਆਪਣਾ। ਵਰਿੰਦਰ ਦੀ ਮੰਮੀ, जो वरिंदर ਦੀ ਮੰਮੀ है ना, वो जो मेरी सास है ना, उनका एक ही ਪਿੰਡ था, गांव था जिनके मैंने, वो मेरे सास की भतीजी लगती है। ਤੁਸੀਂ ਵੀ ਸੁਣ ਲਓ, ਸਾਧਨਾ ਨੂੰ ਸਮਝਾ ਰਹੀ ਹਾਂ ਵੀ ਮੈਂ ਕਿਹਦੇ ਭੋਗ ਜਾਣਾ ਹੈ। ਤੇ ਮੈਂ ਫਿਰ ਮੋਹਾਲੀ ਤੇ ਆ ਗਈ ਸੀ। ਮੋਹਾਲੀ ਵਾਲਾ ਵਲੌਗ ਦੇਖਿਆ ਨਾ ਤੁਸੀਂ? ਤੇ ਮੋਹਾਲੀ ਤੇ ਮੈਂ ਤਾਂ ਆ ਗਈ ਸੀ। ਪਤਾ ਕਿਉਂ ਆ ਗਈ ਸੀ? ਸਾਧਨਾ ਨੂੰ ਪਤਾ ਹੈ ਕਿਉਂ ਆ ਗਈ ਸਾਧਨਾ, ਮੈਂ ਕਿਉਂ ਆ ਗਈ, ਹੈ ਨਾ ਸਾਧਨਾ?
हाँ, नेल वजह से आई गई थी।
हाँ, ने हाँ, इतना साधना ਮੈਨੂੰ इतना दुखी किया ना नेल ने, पता नहीं भाई, लड़कियां के अच्छे भी लगते हैं ना, और लड़कियों को आदत भी पड़ जाती है कैसे रखने हैं।
वो देखो, दुखी करेगा।
मुझे आदत नहीं है भी नेल लगाने की। मैंने तो देखो आके ना, ਕੱਲ ਮੈਂ ਸ਼ਾਮ ਨੂੰ ਆ ਗਈ ਸੀ। ਪੰਜਾਬੀ बोलते हैं, ठीक है साधना? हम पंजाबी बोलते हैं।
अच्छा।
तू भी पंजाबी बोल।
मुझे तो आती नहीं।
ਤੂੰ ਸਮਝ ਲੈਨੀ ਆ, ਹੈ ਨਾ?
हाँ।
ਸੋ ਸਾਧਨਾ ਮੇਰਾ ਸਿਰ ਸਿੱਧਾ ਕਰ ਰਹੀ ਆ। ਉਹ ਵੈਸੇ ਹੀ ਲੱਗ ਗਈ, ਉਰੇ ਬੈਠੀ ਸੀ ਨਾ, ਤੇ ਚੱਲ ਮੈਂ ਕਿਹਾ ਕਰਦੇ ਭਾਈ, ਇਹਨੂੰ ਵੀ ਸ਼ੌਂਕ ਰਹਿੰਦਾ, ਧਿਆਨ ਰੱਖਦੀ ਮੇਰਾ ਬਹੁਤ ਗਾਇਜ਼। ਤੇ ਕੱਲ ਜਦੋਂ ਮੈਂ ਆਈ, ਸਾਧਨਾ ਤੈਨੂੰ ਦੱਸ ਰਹੀ ਹਾਂ, ਜਦੋਂ ਮੈਂ ਆਈ ਕੱਲ ਨੂੰ, ਪਹਿਲਾਂ ਮੈਂ ਨਾ ਪਾਣੀ ਵੀ ਨਹੀਂ ਪੀਤਾ। ਪਹਿਲਾਂ ਮੈਂ ਸਿੱਧਾ ਇੱਛਾ ਕੋਲ ਗਈ। ਇੱਛਾ ਨੂੰ ਕਿਹਾ ਕਿ ਮੇਰੇ ਨਾ ਨਹੁੰ ਉਤਾਰ ਦੇ ਬਈ, ਮੈਂ ਬਹੁਤ ਤੰਗ ਆ। ਮੈਨੂੰ ਨਾ ਇੱਦਾਂ ਇੱਦਾਂ ਕਰਨਾ ਹੁੰਦਾ ਨਾ ਕਈ ਵਾਰ, ਉਹ ਵੀ ਔਖਾ। ਓ ਮਾਈ ਗॉड, ਕਿੰਨੇ ਕੁੜੀਆਂ ਕਿੰਨੀਆਂ ਸਲੂਟ ਕਰਦੇ ਜਿਹੜੇ ਨਹੁੰ ਰੱਖਦੇ ਆ। ਤੋ ਮੈਂ ਹੁਣ ਇਹ ਸੋਚਿਆ ਕਿ ਮੈਂ ਸੋਹਣੇ ਤਾਂ ਲੱਗਦੇ ਸੀ, ਫਿਰ ਮੈਂ ਇਹ ਸੋਚਿਆ ਕਿ ਨਾ ਵੀ ਮੈਂ ਨੇਲ ਦਾ ਨਾ ਇੱਕ ਸੈੱਟ ਬਣਵਾ ਕੇ ਰੱਖ ਲੂੰਗੀ, ਪਰ ਜਿਸ ਤਰ੍ਹਾਂ ਕਦੇ ਜਾਣਾ ਹੋਈ, ਜਿਸ ਤਰ੍ਹਾਂ ਪਾਰਟੀ ਪੂਰਟੀ ਹੋਈ, ਨਹੀਂ ਕਿਸ ਤਰ੍ਹਾਂ ਵੀ ਕੋਈ ਫੰਕਸ਼ਨ ਅਟੈਂਡ ਕਰਨਾ, ਉਦੋਂ ਹੀ ਲਾ ਲਓ, ਸ਼ਾਮ ਨੂੰ ਆ ਕੇ ਉਤਾਰ ਦਿਓ, ਆਪਣਾ ਤਿਆਰ ਤਿਉਰ ਹੋ ਕੇ ਲਾ ਲਓ। ਤੇ ਕੰਮ ਤਾਂ ਖਾਧੀ ਕੜ੍ਹੀ, ਕੰਮ ਤਾਂ ਸਾਧਨਾ ਵੀ ਕਰ ਲੈਂਦੀ, ਕੰਮ ਦਾ ਕੀ ਆ, ਹਨਾ?
हाँ।
ਬੰਦਾ ਆਪਣੇ ਪਰਸਨਲ ਕੰਮ ਵੀ ਨਹੀਂ ਕਰ ਸਕਦਾ, ਇਹ ਔਖੀ ਹੋ ਗਈ ਸੀ ਮੈਨੂੰ। ਉਧਰ ਮੈਂ ਸਿਰ ਵੀ ਨਹੀਂ ਵਾਹ ਸਕੀ, ਸਿਰ ਵੀ ਉਧਰ ਸਾਧਨਾ ਨੇ ਵਾਹਿਆ ਪੱਟਦੇ ਹੋਏ।
ਤੇ ਬਸ ਰੋਟੀ ਮੈਂ ਖਾ ਲਈ ਚਾਹ ਦੇ ਨਾਲ।
उन्होंने खाई तो ली रोटी, वो नहीं खाई का?
ਨਾ, ਉੱਥੇ ਨਹੀਂ ਕੁਝ ਵੀ ਖਾਣਾ ਹੈਗਾ, ਕਿਉਂਕਿ ਨਾ ਮੈਨੂੰ ਬਾਹਰ ਦੀਆਂ ਚੀਜ਼ਾਂ ਨਹੀਂ ਸੂਟ ਕਰਦੀਆਂ ਹੈਗੀਆਂ। ਮੈਂ ਆਪਣੀ ਦੋ ਰੋਟੀਆਂ ਖਾ ਲਈਆਂ ਚਾਹ ਦੇ ਨਾਲ, ਅਚਾਰ ਦੇ ਨਾਲ। ਤੇ ਉੱਥੇ ਮੈਂ ਬਸ ਥੋੜਾ ਬਹੁਤਾ ਖੀਰੇ ਜੇ ਖਾ ਲੂੰਗੀ, ਥੋੜੇ ਜਿਹੇ ਚੌਲ ਖਾ ਲੂੰਗੀ ਮਾੜਾ ਜਿਹੇ, ਥੋੜੇ ਜਿਹੇ ਦਹੀਂ ਨਾਲ। ਮੈਂ ਕੋਈ ਟਿੱਕੀ ਨਹੀਂ ਖਾਣੀ, ਮੈਂ ਕੋਈ ਚਾਟ ਨਹੀਂ ਖਾਣਾ, ਮੈਂ ਕੋਈ ਗੋਲਗੱਪਾ ਨਹੀਂ ਖਾਣਾ। ਮੈਂ ਕੱਲ ਡੋਸਾ ਖਾਧਾ ਸੀ, ਇਸ ਕਰਕੇ ਮੇਰੇ ਢਿੱਡ 'ਚ ਗੜਬੜ ਹੋ ਗਈ ਸੀ।
पेट में गई है।
ਹਾਂ, ਪੇਟ ਬਾਹਰ ਦੀਆਂ ਚੀਜ਼ਾਂ ਖਾ ਕੇ ਪੇਟ ਖਰਾਬ ਹੋ ਜਾਂਦਾ ਮੇਰਾ, ਇਸ ਕਰਕੇ ਮੈਂ ਅਵਾਇਡ ਕਰਾਂਗੀ, ਇਹਨਾਂ ਨੂੰ ਛੱਡਣੇ ਦੀ ਕੋਸ਼ਿਸ਼ ਕਰਾਂਗੀ।
बाहर की चीजें खाए। हल्के हल्के खाना कि पता भी न चले कि हाँ खाए कि नहीं खाए।
ਹਾਂ ਹਾਂ, ਹਲਕਾ ਹੀ ਖਾਊਂਗੀ ਬਸ।
कितना तबीयत भी ना खराब हो जाए।
ਹਾਂ, ਮੇਰਾ ਗਾਇਸ ਸਾਧਨਾ ਮੇਰਾ ਧਿਆਨ ਬਹੁਤ ਰੱਖਦੀ ਆ। ਉਸ ਦਿਨ ਮੈਨੂੰ ਛੱਡ ਕੇ ਆਈ ਸੀ, ਮੈਨੂੰ ਇਹਦਾ ਫਿਕਰ ਪੈ ਗਿਆ ਸੀ ਹਨਾ, ਜਦ ਬੱਸ 'ਚ ਜਾਣਾ ਸੀ ਨਾ ਦੋਸਤੋ, ਫਿਰ ਉੱਥੇ ਜੀਟੀ ਰੋਡ ਤੱਕ ਮੇਰਾ ਬੈਗ ਛੱਡੀ ਸੀ। ਮੇਰੇ ਗੋਲਡਨ ਬਾਲ ਪਤਾ ਨਹੀਂ ਕਿੱਥੇ ਗਏ ਹਨਾ, ਹੈਗੇ ਕਿ ਨਹੀਂ?
फिर हो गया, वही है।
ਹੈਗੇ, ਹੋ ਗਏ?
फिर हो गया।
ਹੋ ਗਏ ਹਨਾ।
काला सवाल होता है।
ਚੱਲ ਮੈਂ ਤਿਆਰ ਹੋਵਾਂ ਹੁਣ ਹਨਾ।
चल बर्तन।
ਚੱਲ ਤੂੰ ਕਰ ਦੇ ਆਪਣਾ ਕੰਮ, ਮੈਂ ਆਪਣਾ। ਹਾਂ, ਫਟਾਫਟ ਧੋ ਦੇ ਅੱਜ, ਬਾਕੀ ਕੰਮ ਫੇਰ ਕਰਾਂਗੇ। ਚਲੋ ਮੈਂ ਇਹਨੂੰ ਸਾਧਨਾ ਨੂੰ ਕਿਹਾ ਵੀ ਅੱਜ ਪੋਚੇ ਪਾਚੇ 'ਚ ਰਹਿਣ ਦੇ, ਪਰੇ ਛੱਡ ਪਰੇ, ਵੀ ਪੋਚੇ ਕੱਲ ਨੂੰ ਲਾ ਦੀ। ਕੱਲ ਵੀ ਛੁੱਟੀ ਦੇ ਦਿੱਤੀ ਸੀ ਉਹਨੂੰ। ਚਲੋ ਗਾਇਸ, ਤਿਆਰ ਹੋ ਕੇ ਮਿਲਦੇ ਆ। ਲੱਭੀਏ ਕੋਈ ਸੂਟ ਸਾਟ ਜਾ, ਨੀਲ ਦਾ ਹੀ ਪਾ ਲੈਂਦੀ ਆ। ਮੇਰਾ ਨਾ ਦਿਲ ਬਿਲਕੁਲ ਨਹੀਂ ਕਰ ਰਿਹਾ, ਮੇਰਾ ਜੀ ਕਰਦਾ ਨਾ ਕਿ ਮੈਂ ਨਾ ਪੈ ਜਾਵਾਂ ਥੋੜਾ ਜਿਹਾ, ਤਬੀਅਤ ਨਹੀਂ ਠੀਕ, ਦਵਾਈ ਖਾਧੀ ਆ। ਔਰ ਪਰ ਮੈਂ ਫਿਰ ਸੋਚਿਆ ਵੀ ਨਾ ਜਾ ਆਉਂਦੀ ਹਾਂ, ਵੀ ਚਲੋ ਰੌਣਕ ਮੇਲਾ ਥੋੜਾ ਦੇਖ ਹੁੰਦਾ, ਸਾਰਿਆਂ ਨੂੰ ਮਿਲ ਗਿਲ ਹੋ ਜਾਂਦਾ ਹਨਾ, ਵਧੀਆ ਲੱਗਦਾ ਸਾਰਿਆਂ ਨੂੰ। ਮੈਨੂੰ ਤਾਂ ਵਧੀਆ ਲੱਗਦਾ ਜੇ ਸਾਰੇ ਇਕੱਠੇ ਹੁੰਦੇ ਆ, ਨਹੀਂ ਤਾਂ ਮੈਂ ਜਾਣਾ ਵੀ ਨਹੀਂ ਸੀ। ਤੇ ਦਰਾਣੀਆਂ ਨੂੰ ਮਿਲ ਹੋ ਜਾਂਦਾ। ਤੋ ਆਪਾਂ ਤਿਆਰ ਹੋ ਕੇ ਫਿਰ ਮਿਲ। ਬਸ ਪੋਨੀ ਜੀ ਕਰ ਲੈਂਦੇ, ਸਿਰ ਜਾ ਬਾਹ ਲੈਂਦੇ ਹਾਂ। ਸਿਰ ਤਾਂ ਸਿੱਧਾ ਕਰੇਗੀ ਸਾਧਨਾ। ਠੀਕ ਹੈ ਦੋਸਤੋ। ਲੋ ਦੋਸਤੋ, ਅੰਦਰ ਜਾ ਕੇ ਆਪਾਂ ਰੈਡੀ ਹੋ ਕੇ ਮਿਲਦੇ ਹਾਂ। ਸਾਧਨਾ, ਮੈਂ ਇਹਦੇ ਚ ਨਹੀਂ ਚੱਲਣਾ?
चली जा।
ਲਿਆ ਦਾ ਚਾਬੀ ਚਾਬੀ। ਚੱਲ ਰਹਿਣ ਦੇ। ਹਨਾ?
हाँ।
ਇਹਦੇ ਚ ਚਲੀ ਜਾ।
प्लीज।
ਚੱਲ, ਜ਼ਿਆਦਾ ਨਹੀਂ ਗੁੱਸਾ ਕਰੀ ਇਹਦੇ ਚ। ਠੀਕ ਹੈ। ਤੇ ਇਹਨੂੰ ਕੀ ਕਰਾਂ?
इसको को ने बीच में नहीं, पीछे का ही चले, आगे का ही।
ਇਹਨੂੰ ਮੈਂ ਤਾਂ ਬੰਨ ਲੈਂਦੀ ਹਾਂ ਨਾ, ਮੈਨੂੰ ਔਖਾ।
हाँ नो, पीछे बांध लो, हाँ ऐसे बस।
ਚੱਲ ਘਰ ਸਾਹਮਣੇ, ਠੀਕ ਆ। ਮੈਂ ਹੁਣੇ ਆਈ, ਜਾਈ ਨਾ ਕਿ।
हाँ।
ਤੈਨੂੰ ਪਤਾ ਮੈਂ ਐਕਟਿਵਾ ਕਿਵੇਂ ਚਲਾਉਂਦੀ ਹਾਂ? ਚਲਾ ਕੇ ਦਿਖਾਵਾਂ? ਹੈਂ? ਜਾਮ ਹੋ ਜਾਂਦੀ ਨਾ। ਤੇ ਮੈਂ ਐਕਟਿਵਾ ਚਲਾਉਂਦੀ ਹੁੰਦੀ, ਬਸ ਏਦਾਂ ਕਰਦੀ ਹਾਂ,
ਵੀਡੀਓ।
ਚੱਲ ਠੀਕ ਆ, ਮਿਲਦੇ ਆ।
ਤਾਂ ਔਨ ਹੀ ਆਲ।
ਤੁਸੀਂ ਵਧੀਆ? ਵਧੀਆ ਹੈ? ਚਲੋ ਵਧੀਆ ਹੋਣਾ।
ਸਾਰੇ ਮੇਰਾ ਪਤਾ ਨਹੀਂ ਤੂੰ ਮਿਲ ਗੁਆਂਢੀ ਜ਼ਿਆਦਾ ਲੇਟ ਮਿਲਦੇ ਨੇ, ਹਾਲੇ ਸਾਡੇ ਵਰਗੇ ਪਹਿਲਾਂ ਤਿਆਰ ਕਰਦੇ।
ਗੁਆਂਢਣ ਨਹੀਂ। ਡਾਇਲੌਗ ਬਹੁਤ ਹੋ ਗਿਆ ਫਿਰ ਉਧਰ। ਵਧੀਆ, ਆਪਾਂ ਇਕੱਠੇ ਹੋ ਜਾਂਦੇ ਆ ਸਾਰੇ।
ਹਾਂ, ਬਹਾਨੇ ਸਿਰ
ਆਏ ਨਹੀਂ ਹਲੇ ਸਾਰੇ।
ਮੈਨੂੰ ਲੱਗਦਾ ਹਾਂ ਥੋੜਾ ਲੇਟ ਹੌਲੀ ਹੌਲੀ ਆਉਣਗੇ, 12 12:30 ਵਜੇ ਤੱਕ ਸਾਰੇ।
ਹੈ ਕਿ ਬਾਬਾ ਜੀ ਕੋਈ ਨਹੀਂ ਸੁਣ ਰਿਹਾ ਹਨਾ, ਬਾਬਾ ਜੀ ਤਾਂ ਅਸੀਂ ਰੋਜ਼ ਸੁਣਦੇ ਹਾਂ।
ਹਾਂ।
ਦਰਾਣੀਆਂ ਨੂੰ ਕਦੇ ਕਦੇ ਮਿਲਿਆ ਜਾਂਦਾ ਹੈ ਨਾ।
ਮਿਲਣਾ ਹੁੰਦਾ।
ਤੇ ਸਾਰੇ ਹਲੇ ਆਉਂਦੇ ਆ, ਫਿਰ ਸਾਰਿਆਂ ਨੂੰ ਮਿਲਾਉਂਦੇ ਆ। ਇੰਨੇ ਸਾਰਾ ਦੇਖੀ ਕੀ ਕੀ ਖਾਂਦੇ ਸਾਰੇ ਰਿਕਾਰਡ ਕਰਕੇ। ਮੈਂ ਤਾਂ ਦੋ ਪਕੌੜੇ ਖਾਧੇ ਆ ਹਨਾ।
ਦੋ ਪਕੌੜੇ ਇੱਕ।
ਹਾਂ, ਮੈਂ ਅੱਛਾ ਇਹਨੇ ਇੱਕ ਟਿੱਕੀ ਵੀ ਖਾਧੀ ਆ, ਕਿਉਂਕਿ ਜਦੋਂ ਮੈਂ ਪਾ ਰਹੀ ਸੀ ਨਾ ਤੇ ਉਹਦੇ ਕੈਮਰੇ ਵਾਲਾ ਨਾ ਤਾਂ ਆ ਗਿਆ ਸੀ।
ਜ਼ਿਆਦਾ।
ਮੈਂ ਦੱਸ ਦਿੰਦੀ ਆ ਕਿ ਮੈਂ ਦੋ ਪਕੌੜੇ ਖਾਧੇ ਆ ਬਸ।
ਅਸੀਂ ਦੁੱਧ ਨੂੰ
ਹਾਂ, ਫੋਲੋਵਰਸ ਮੈਂ ਕਿਹਾ ਕਰੋ ਕਿ ਬੇਬੀ ਆਵੇ ਔਰ ਮਾਹੀ ਆਵੇ, ਜਿਹਦਾ ਨਾਮ ਮੈਂ ਮਾਹੀ ਰੱਖਣਾ ਹੈ, ਫੇਰ ਸੈਲੀਬ੍ਰੇਸ਼ਨ ਤਗੜਾ ਹੋਣਾ।
ਹਾਂ।
ਨਹੀਂ, ਮੈਨੂੰ ਕੁੜੀ ਨਾਲ ਰੋਟੀ ਫੇਰ ਕਹਿੰਦੀ ਐ ਦਾਦੀ ਰੋਟੀ ਖਾ ਲਾ, ਮੁੰਡੇ ਨੇ ਕਿਤੇ ਦੇਣੀ।
ਜਿੰਨਾ ਮੰਗਦੇ ਆ ਨਾ ਉਹ ਝੋਕਦੇ ਨਹੀਂ ਹੁੰਦਾ।
ਹਾਂ, ਹਨਾ। ਤੇ ਦੇਖੋ ਕਿੰਨਾ ਸੋਹਣਾ ਮਾਹੌਲ ਹੋ ਰਿਹਾ। ਤੇ ਇਹ ਵੀ ਦਰਾਣੀ ਆ, ਇਹ ਵੀ ਦਰਾਣੀ ਆ।
ਮੁੰਡੇ ਹੀ ਹੋਏ ਸਾਰਿਆਂ ਦੇ।
ਹੁਣ ਆ ਗਈ ਦਰਾਣੀ ਨੂੰ ਟਿੱਕੀ ਖਾ ਲਈ ਤੇ ਟਿੱਕੀ ਸਾਹਮਣੇ ਨਹੀਂ ਆਈ।
ਇਹ ਵੀ ਦਰਾਣੀ ਆ। ਇਹ ਮੈਂ ਪਹਿਲਾਂ ਵੀ ਦੱਸਿਆ ਕਿ ਸਾਡੀ ਲੰਬੜਦਾਰਨੀ ਜੀ ਆ ਤੇ ਲੰਬੜਦਾਰ ਜੀ ਬਹੁਤ ਹੈਲਪ ਕਰਦੇ ਆ ਜਦੋਂ ਵੀ ਅਸੀਂ ਕੋਰਟ ਕਚਹਿਰੀਆਂ ਜਾਂਦੇ ਆ। ਜੱਟਾਂ ਦਾ ਕੰਮ ਹੁੰਦਾ ਕੋਰਟ ਕਚਹਿਰੀਆਂ। ਤੇ ਦਰਾਣੀ ਇੱਧਰ ਵੀ ਆ, ਮਿਲਾਓ। ਤੇ ਇਹ ਵੀ ਦਰਾਣੀ ਆ, ਤਾਂ ਤੁਹਾਨੂੰ ਪਤਾ ਹੀ ਆ। ਇਹਨੂੰ ਮੈਂ ਬਹੁਤ ਚਿਰਾਂ ਬਾਅਦ ਮਿਲੀ ਆ। ਹੈ ਹੋਰ ਭਾਵੇਂ ਠੀਕ ਆ।
ਦੂਰ ਰਹਿੰਦੇ ਆ ਨਾ।
ਨਾ ਇਹ ਅੰਦਰ ਹੁੰਦੇ, ਮੈਂ ਆਪਣੇ ਅੰਦਰ ਹੁੰਦੀ।
ਨਹੀਂ, ਉੱਧਰ ਨਹੀਂ ਜਾਂਦੇ ਟਿਊਸ਼ਨ ਵਾਲੀ।
ਨਾ ਨਾ,
ਕਿੱਧਰ?
ਮੰਮੀ ਦਾ ਜਾਇਆ ਕਰਦੇ ਘਰੇ। ਫਿਰ ਘੜੀ ਮੈਂ ਗਈ, ਮੈਂ ਪਿੱਛੇ ਕੋਈ ਆਇਆ ਕਹੂਗਾ ਵੀ ਬਾਹਰ ਫਿਰਦੇ ਆ।
ਸੋ ਪਾਠ ਚੱਲ ਰਿਹਾ ਹੈ, ਪਰ ਅਸੀਂ ਪਾਠ ਨਹੀਂ ਸੁਣ ਰਹੇ। ਸਿਰ ਤਾਂ ਢੱਕ ਲਈਏ। ਮੈਂ ਤੇਰੇ ਨਾਲ ਨਹੀਂ ਗੱਲਾਂ ਮਾਰਦੀ ਬਾਈ।
ਦੇਖਣ ਲੱਗਿਆ।
ਤੇ ਮਸਾਂ ਮਸਾਂ ਸਬੱਬ ਨਾਲ ਦਰਾਣੀਆਂ ਮਿਲਦੀਆਂ, ਮੇਰੀਆਂ ਸਾਰੀਆਂ ਦਰਾਣੀਆਂ ਹੀ ਆ। ਤੇ ਆ ਵੀ ਦਰਾਣੀ ਆ, ਇਹ ਵੀ ਦਰਾਣੀ ਆ, ਇਹ ਦਰਾਣੀ ਦੀ ਬੇਟੀ। ਲਓ ਜੀ, ਦਰਾਣੀ ਆ, ਉਧਰ ਵੀ ਦਰਾਣੀ ਆ, ਉਧਰ ਨਾਲ ਦਰਾਣੀ ਆ, ਇਹ ਦਰਾਣੀ ਦਾ ਬੇਟਾ ਬੈਠਾ, ਬਾਕੀ ਸਾਰੇ ਆਪਣੇ ਜਾਣ ਪਹਿਚਾਣ ਵਾਲੇ ਸਾਰੇ ਆ।
ਮੈਡਮਾਂ ਵੀ ਦੇਖ ਕੇ ਹੀ ਚੱਲਦੀਆਂ ਸਾਰਾ ਪਤਾ।
ਤੇ
ਹੁਣ ਫਿਫਥ ਮਾ ਪੇ।
ਦਰਾਣੀ ਦੀ ਬੇਟੀ ਹੈ ਜੀ, ਲੰਬੜਦਾਰਨੀ ਦੀ ਬੇਟੀ ਜੀ। ਹਾਂਜੀ ਬੇਟਾ।
ਹੋਰ ਦੱਸੋ, ਕਿਵੇਂ ਹੋ ਸਾਰੇ?
ਵਧੀਆ।
ਹੋਰ ਦੱਸੋ।
ਐਨ ਫਾਈਨ।
Of course, I am in sixth class.
Okay.
ਮੈਂ ਹੋਊਂਗੀ 7.
ਓ।
Congratulations to me.
ਹਾਂ, ਸਾਰੇ ਵਧਾਈਆਂ, ਗੋਡ ਬਲੈਸਿੰਗ ਦਿਓ। ਹਾਂ ਹਾਂ।
ਹੋਰ ਦੱਸੋ।
ਤੇ ਜਿਹੜੀ ਆਹ ਬੇਟੀ ਆ ਨਵਰਾਜ, ਨਵਰਾਜ ਬਹੁਤ ਸਮਾਰਟ ਆ। ਔਰ ਅੱਜ ਨੂੰ ਫਿਰ ਇੱਕ ਪਿਆਰੀ ਜਿਹੀ ਗੁੜੀਆ ਦਿਖ ਰਹੀ ਹੈ, ਪਿਆਰੀ ਜਿਹੀ, ਬਹੁਤ ਪਿਆਰੀ ਹੈ। ਕੀ ਖਾ ਰਹੇ ਪੁੱਤ? ਕੀ ਕਰ ਰਹੇ ਹੋ? ਕੀ ਕਰ ਰਹੇ ਹੋ? ਹੈਂ? ਏ ਸਮਾਈਲ, ਸਮਾਈਲ ਕਰਤੀ ਬਈ, ਸਮਾਈਲ ਕਰਤੀ। ਹੈਲੋ, ਹੈਲੋ ਪੁੱਤ, ਹੈਲੋ ਕਰ ਦੋ। ਪਾਠ ਸੁਣ ਲਈਏ ਥੋੜਾ ਜਿਹਾ ਹੁਣ। ਇੱਧਰ ਦੇਖੋ। Smile, smile, smile.
ਸਦਾ ਸੁਖੀ ਨਾਨਕ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰੋਕੋ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਣਾ। ਸਭਨਾ ਦਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ।
ਤੇਰੇ ਸਭ ਕਿਛ ਹੈ।
ਲੋਕ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ।
ਸਤਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ।
ਨਹੀਂ ਜੀ, ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਭੋਗ ਪੈ ਚੁੱਕਿਆ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ ਸੱਚੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਮੱਥਾ ਟੇਕ ਲਿਆ ਸੀ ਅਸੀਂ ਔਰ ਕੀ ਕਹਿੰਦੇ, ਭੋਗ ਪੈ ਲਿਆ, ਕੀਰਤਨ ਵੀ ਸੁਣਿਆ ਸੀ ਅਸੀਂ, ਐਦਾਂ ਨਹੀਂ ਕਿ ਗੱਲਾਂ ਮਾਰੀਆਂ। ਤੇ ਸਾਰੀਆਂ ਜਦੋਂ ਵੀ ਕੋਈ ਮਹੱਲੇ 'ਚ ਫੰਕਸ਼ਨ ਹੁੰਦਾ ਨਾ, ਕੋਈ ਵੀ ਹੁੰਦਾ, ਤਾਂ ਦਰਾਣੀਆਂ ਹੀ ਮਿਲਦੀਆਂ। ਲਓ ਜੀ, ਆਹ ਵੀ ਆਪਣੀ ਦਰਾਣੀ ਆ, ਇਹਦਾ ਨਾਮ ਹੈਗਾ ਪੂਨਮ ਢਿੱਲੋਂ। ਤੇ ਆਹ ਵੀ ਆਪਣੀ ਦਰਾਣੀ ਆ, ਬੀਬੀ ਕਰਮਜੀਤ ਕੌਰ, ਹੈ ਨਾ? ਹਾਂਜੀ, ਸਾਰੀਆਂ ਦਰਾਣੀਆਂ ਮੇਰੀਆਂ, ਮੈਂ ਇੰਨੀ ਲੱਕੀ ਹਾਂ ਕਿ ਮੇਰੇ ਕੋਲ ਬਹੁਤ ਦਰਾਣੀਆਂ ਨੇ। ਤੇ ਆਹ ਵੀ ਦਰਾਣੀਆਂ ਹੈ, ਕਿਊਟ ਜੀ, ਗੁਗਲੂ ਜੀ, ਮੁਗਲੂ ਜੀ। ਤੇ ਆਹ ਮੇਰੀ ਮੰਮੀ ਹੋਣਾਂ ਦੀਆਂ ਦਰਾਣੀਆਂ, ਦਰਾਣੀਆਂ ਲੱਗੀਆਂ ਤੁਸੀਂ ਵੀ, ਹਨਾ? ਤੇ ਮੇਰੀਆਂ ਵੀ ਸਾਰੀਆਂ ਦਰਾਣੀਆਂ। ਤੇ ਉਹ ਬੈਠੀ ਆ ਆਪਣੀ ਦਰਾਣੀ, ਕਿਆ ਬਾਤ ਹੈ। ਮੈਂ ਕਿਹਾ ਉਹ ਰਹਿ ਗਈ ਸੀ ਬੁਲਾਉਣੇ ਤੇ। ਤੇ ਦੇਖੋ ਜੀ, ਮੰਮੀ ਹੋਣਾਂ ਦੀ ਵੀ ਦਰਾਣੀਆਂ ਬੈਠੀਆਂ ਸਾਰੀਆਂ, ਮੇਰੀਆਂ ਵੀ ਦਰਾਣੀਆਂ ਬੈਠੀਆਂ। ਤੇ ਆਹ ਚਾਚੀ ਜੀ ਹੈ, ਥੋੜੀ ਜਿਹੀ ਗਹਿਰੀ ਗਹਿਰੀ ਬਾਤਚੀਤ ਚੱਲ ਰਹੀ ਹੈ ਇਨਮੇਂ। ਹਾਂ, ਇਹ ਆਪਣੇ ਮੰਮੀ ਹੋਣਾਂ ਦੇ ਸਾਰੇ, ਹਨਾ। ਤੇ ਚਲੋ ਵਧੀਆ ਲੱਗਦਾ ਸਾਰਿਆਂ ਨੂੰ ਇਕੱਠਿਆਂ ਨੂੰ ਮਿਲ ਕੇ। ਹੈਂ? ਹਾਂ, ਹਾਂ, ਜ਼ਰੂਰ। ਲੈ, ਤਾਈ ਨੇ ਤਾਂ ਚਲਾ ਦੇਣੇ ਸੀ ਵਲੌਗ ਮੇਰੇ ਫੁੱਲ। ਉਹਨੇ ਤਾਂ ਐਂਡ ਇੱਥੇ ਹੀ ਕਰਦੇ ਆ ਤੇ ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ।